ਮਾਈਸੈਲਫ ਸਤਨਾਮ ਸਿੰਘ, ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਇਸ ਵਕਤ ਜੋ ਨਵਾਂ ਪ੍ਰੋਡਕਟ ਹੈ ਰੈਡੀਮੇਡ, ਮਤਲਬ ਸਾਡੇ ਕੋਲ ਗ੍ਰਾਈਂਡਰ ਰਾ ਮਟੀਰੀਅਲ ਹੁੰਦਾ ਹੈ ਜੋ ਬਾਜ਼ਾਰ ਦੇ ਵਿੱਚ ਆਪਾਂ ਕਾਰਬਨ ਸ਼ੇਪ 'ਚ ਹੁੰਦਾ ਹੈ, ਉਹਨੂੰ ਫਿਰ ਆ ਕੇ ਮਸ਼ੀਨਿੰਗ, ਗ੍ਰਾਈਂਡਿੰਗ ਕਰਨੀ ਹੈ, ਰਾਈਟ ਐਂਗਲ ਕਰਨੇ ਆ, ਸਾਈਜ਼ਿੰਗ ਕਰਨੀ ਹੈ। ਪਰ ਅਸੀਂ ਕੀ ਕਰਦੇ ਹਾਂ ਕਿ ਇਹ ਰਾ ਮਟੀਰੀਅਲ ਜਿਹੜਾ ਹੁੰਦਾ ਹੈ, ਤੁਹਾਨੂੰ ਮਸ਼ੀਨਿੰਗ, ਗ੍ਰਾਈਂਡਿੰਗ, ਇਹ 'ਚ ਲੇਬਰ ਦੀ ਬਚਤ ਹੋ ਜਾਂਦੀ ਹੈ ਤੁਹਾਡੀ, ਔਰ ਸਭ ਤੋਂ ਵੱਡੀ ਗੱਲ ਹੈ ਟਾਈਮ ਦੀ ਸੇਵਿੰਗ ਆ। ਮਤਲਬ ਤੁਹਾਡਾ ਪੰਜ ਤੋਂ ਸੱਤ ਦਿਨ ਦੀ, ਜਿਹੜਾ ਤੁਹਾਡਾ ਪੰਦਰਾਂ ਤੋਂ ਵੀਹ ਦਿਨ ਦਾ ਕੰਮ ਹੈ, ਉਹ ਤੋਂ ਪੰਜ ਤੋਂ ਛੇ ਦਿਨ ਦੀ ਤੁਹਾਨੂੰ ਅਸੀਂ ਸੇਵਿੰਗ ਦਿੰਦੇ ਆ। ਇਹਦੇ ਵਿੱਚ ਗ੍ਰੇਡ ਹਰੇਕ ਹੁੰਦਾ ਹੈ, ਹਾਈ ਕਾਰਬਨ ਹੈ, ਡੀ ਟੂ ਹੈ, ਐਮ ਐਸ ਹੈ, ਹੌਟ ਡਾਈ ਸਟੀਲ ਹੈ, ਈ ਐਨ ਹੈ, ਐਮ ਐਸ ਹੈ, ਔਰ ਇਹਦੇ ਵਿੱਚ ਸਾਈਜ਼ ਵੀ ਅਕੋਰਡਿੰਗ ਟੂ your need ਜੋ ਵੀ ਤੁਹਾਨੂੰ ਚਾਹੀਦੇ ਆ, ਉਹ ਅਸੀਂ ਪ੍ਰੋਪਰ ਪ੍ਰੋਵਾਈਡ ਕਰਦੇ ਆ।
ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਜੀ ਐਕਸਪੋ ਦੇ ਵਿੱਚ? ਲਗਾਤਾਰ ਕਈ ਸਾਲਾਂ ਤੋਂ ਆ ਰਹੇ ਹੋ।
ਹਾਂਜੀ, ਬਿਲਕੁਲ ਸਰ, ਰਿਸਪਾਂਸ ਬਹੁਤ ਅੱਛਾ ਹੈ, ਇਸ ਸਾਲ ਵੀ ਮਿਲ ਰਿਹਾ। ਬਾਕੀ ਮੈਂ ਤੁਹਾਨੂੰ, ਜਿੱਦਾਂ ਕਿ ਮੇਰੇ ਦਰਸ਼ਕਾਂ ਨੂੰ ਪਤਾ ਹੈ ਕਿ ਮੈਂ ਹਰ ਸਾਲ ਪਾਰਟੀਸਪੇਟ ਕਰਦਾ ਔਰ ਉਹਦਾ ਕਾਰਨ ਇਹ ਹੈ ਕਿ ਐਗਜ਼ੀਬਿਸ਼ਨ ਇੱਕ ਇਹੋ ਜਿਹਾ ਪਲੇਟਫਾਰਮ ਹੈਗਾ ਕਿ ਜਿੱਥੇ ਕਸਟਮਰ ਔਰ ਮੈਨੂਫੈਕਚਰ ਦੀਆਂ ਪ੍ਰੋਬਲਮਸ ਡਿਸਕਸ ਹੁੰਦੀਆਂ ਨੇ ਕਸਟਮਰ ਦੀਆਂ, ਔਰ ਮੈਨੂਫੈਕਚਰ ਉਹਨਾਂ ਨੂੰ ਸੋਲਵ ਕਰਦਾ ਹੈ, ਔਰ ਇਸ ਤਰੀਕੇ ਨਾਲ ਦੋਨਾਂ ਆਪਸ 'ਚ ਆਪਣੀ ਡਿਸਕਸ਼ਨ ਔਰ ਇੱਕ ਟੇਬਲ ਤੇ ਬੈਠ ਕੇ ਕਰ ਸਕਦੇ ਆ।
ਸਰਵਿਸਿਜ਼ ਚੌਵੀ ਘੰਟੇ ਅਵੇਲੇਬਲ ਹੈ?
ਹਾਂ, ਉਹ ਬਿਲਕੁਲ ਜੀ, ਸਾਡੀ ਜਿਹੜੀ ਚੌਵੀ ਆਵਰ ਸਰਵਿਸ ਹੈ, ਡੇ ਨਾਈਟ ਹੈ, ਉਹ ਸਾਡੀ ਉਸ ਚੀਜ਼ ਦਾ ਫਾਇਦਾ ਕਸਟਮਰ ਲੈ ਸਕਦੇ ਸਾਡਾ।
ਕਿਹੜੀ ਕਿਹੜੀ ਇੰਡਸਟਰੀ ਨਾਲ ਜੁੜੇ ਹੋਏ ਹੋ ਜੀ? ਕਿੱਥੇ ਜਿਹੜੇ ਪ੍ਰੋਡਕਟ ਜਿਹੜੇ ਤੁਹਾਡੇ ਆ ਵਰਤੋਂ ਚ ਆਉਂਦੇ ਆ ਜੀ?
ਔਨ ਰੋਡ ਜਿੰਨੇ ਵੀ ਟੂ ਵੀਲਰ ਮੋਟਰਸਾਈਕਲ ਹੈ, ਫੋਰ ਵੀਲਰ ਕਾਰਸ ਨੇ, ਟਰੈਕਟਰਸ ਨੇ, ਕੰਬਾਈਨਸ ਨੇ, ਜਿੰਨੇ ਵੀ ਉਹਨਾਂ ਦੇ ਵੈਂਡਰਸ ਨੇ, sheet metal body frame mean ਜਿੱਥੇ ਵੀ ਸ਼ੀਟ ਮੈਟਲ ਬਾਡੀ ਫਰੇਮ ਦਾ ਕੰਮ ਹੁੰਦਾ ਹੈ, ਉਹਦੀਆਂ ਅਸੀਂ ਟੂਲ ਐਂਡ ਡਾਈ ਦੇ ਸਪੇਅਰਸ ਬਣਾਉਂਦੇ ਆ, ਡਾਈ ਵੀ ਬਣਾਉਂਦੇ ਆ, ਕੋਸਟ ਕੰਟਰੋਲ ਐਕਟੀਵਿਟੀ, ਆਟੋਮੇਸ਼ਨ ਦੇ ਉੱਤੇ ਵੀ ਕੰਮ ਕਰਦੇ ਆ। ਜਿੱਦਾਂ ਕਿ ਮੈਂ ਤੁਹਾਨੂੰ ਇੱਕ ਦੁਬਾਰਾ ਚਾਨਣਾ ਦੱਸਣਾ ਚਾਹੁੰਦਾ, ਅਸੀਂ ਲੋ ਕੋਸਟ ਆਟੋਮੇਸ਼ਨ ਦੇ ਉੱਤੇ ਕੰਮ ਕਰਦੇ ਆ, ਜਿੱਦਾਂ ਕਿ ਰੋਬੋਟਿਕ ਆਰਮ ਵਗੈਰਾ ਹੈਗੀਆਂ, ਰਾ ਮਟੀਰੀਅਲ ਹੈ, ਲੇਬਰ ਦੀ ਪ੍ਰੋਬਲਮ ਹੈ, ਕੁਆਲਿਟੀ ਇਸ਼ੂਸ ਹੈ, ਪ੍ਰੋਡਕਸ਼ਨਸ ਹੈ, ਤੇ ਐਡਵਾਂਸ ਟੈਕਨੀਕ ਦੇ ਉੱਤੇ ਜੋ ਵੀ ਹੈਗਾ ਉਹ ਅਸੀਂ ਕੰਸਲਟੇਸ਼ਨ ਔਰ ਅਸੀਂ ਉਹਦੇ ਜੋ ਵੀ ਹੈਗੀਆਂ ਆਟੋਮੇਸ਼ਨ ਵਗੈਰਾ ਕਰਦੇ ਹਾਂ।
ਕਲਾਇੰਟ ਨੇ ਕਿਹੜੀ ਕਿਹੜੀ ਇੰਡਸਟਰੀ ਤੋਂ ਨੇ ਜੀ?
ਹਾਂ, ਬਿਲਕੁਲ ਸਰ, ਹੁਣ ਮਤਲਬ ਇੱਥੇ ਫੋਕਲ ਪੁਆਇੰਟ 'ਚ ਮੋਸਟਲੀ ਏਵਨ ਹੈਗਾ ਆਪਣਾ ਐਸਕੇਜੀ ਹੈ, ਫਾਰਮ ਪਾਰਟ ਹੈ, ਹਾਕਿੰਸ ਕੂਕਰ ਹੈ, ਸਵਰਾਜ ਆਟੋਮੋਟਿਵ ਲਿਮਟਿਡ ਹੈਗੀ ਆ, ਦਸ਼ਮੇਸ਼ ਕੰਬਾਈਨਸ ਵਗੈਰਾ ਹੈਗੀਆਂ। ਇਹ ਸਾਰੇ ਮੇਰੇ ਕਸਟਮਰ ਹੈ। ਬਾਕੀ ਨਾਮ ਤੇ ਕਾਫੀ ਹੁਣ ਇਸ ਵਕਤ ਲੈਣੇ ਮਤਲਬ ਲੰਬਾ ਹੋ ਜਾਏਗਾ, ਤੇ ਬਹੁਤ ਮਤਲਬ ਇਹ ਕਹਿ ਸਕਦਾ ਪੰਜਾਬ ਔਰ ਨਾਰਥ ਚੰਡੀਗੜ੍ਹ ਸੀਸੀਆਰ ਕੈਪੀਟਲ, ਚੰਡੀਗੜ੍ਹ ਕੈਪੀਟਲ ਰੀਜਨ ਦੇ ਵਿੱਚ ਜਿੰਨੇ ਵੀ ਬਾਡੀ ਫਰੇਮ ਬਣਾਉਣ ਵਾਲੀਆਂ ਫੈਕਟਰੀਆਂ ਨੇ, ਸਾਰੇ ਮੇਰੇ ਕਸਟਮਰ ਨੇ।
ਕੀ ਮੈਸੇਜ ਹੈ ਜੀ, ਜਿਹੜੀ ਚਾਰ ਦਿਨ ਦੀ ਐਕਸਪੋ ਲੱਗੀ ਹੈ ਜੀ? ਸਟਾਲ ਨੰਬਰ ਕਿੰਨਾ ਹੈਗਾ, ਕੰਟੈਕਟ ਨੰਬਰ?
ਹਾਂਜੀ, ਮੇਰਾ ਸਟਾਲ ਨੰਬਰ ਹੈਗਾ ਅਠੱਤੀ ਔਰ ਹਾਲ ਨੰਬਰ ਹੈਗਾ ਸੱਤ, ਔਰ ਮੈਂ ਰਿਕੁਐਸਟ ਕਰੂੰਗਾ ਕਿ ਆਪਣੇ ਦਰਸ਼ਕਾਂ ਨੂੰ ਤੁਸੀਂ ਆਓ ਔਰ ਵਿਜ਼ਿਟ ਕਰੋ, ਆਪਣੀ ਜੋ ਪ੍ਰੋਬਲਮਸ ਹੈਗੀਆਂ ਨੇ ਉਹਨਾਂ ਨੂੰ ਲੈ ਕੇ ਆਓ, ਆਪਾਂ ਬੈਠ ਕੇ ਡਿਸਕਸ ਕਰਦੇ ਹਾਂ।
Thank you.
ਧੰਨਵਾਦ ਸਰ।